ਹਾਈ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲ੍ਹੀ ਰਾਮਪੁਰਾ ਫੂਲ। ਸੋ ਦੋਸਤੋ, ਇੱਕ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਕਿ ਭਾਰਤ ਦੀ ਉਹ ਧੀ ਜਿਸ ਨੇ ਓਲੰਪਿਕ ਪੈਰਿਸ ਦੇ ਵਿੱਚ ਗੋਲਡ ਮੈਡਲ ਲੈ ਕੇ ਆਉਣੀ ਸੀ, ਪਰ ਬੜਾ ਅਫਸੋਸ ਕਿ ਪਹਿਲਾਂ ਉਹ ਪੂਰੇ ਭਾਰ ਦੇ ਵਿੱਚ ਵੀ ਆਉਂਦੀ ਰਹੀ ਹੈ ਔਰ ਮੈਡਲ ਵੀ ਜਿੱਤੇ ਆ, ਪਰ ਜਿੱਥੇ ਫਾਈਨਲ ਦੇ ਵਿੱਚ ਜਾਣ ਲੱਗੀ ਹੈ ਤਾਂ ਫਾਈਨਲ ਦੇ ਵਿੱਚ ਲੋਕਾਂ ਦੇ ਕਹਿਣ ਦੇ ਮੁਤਾਬਕ ਵੀ ਉਸ ਨੂੰ ਕਿਸੇ ਸਾਜ਼ਿਸ਼ ਦੇ ਤਹਿਤ ਵਿੱਚੋਂ ਕੱਢ ਦਿੱਤਾ ਗਿਆ, ਡਿਸਕੁਆਲੀਫਾਈਡ ਕਰ ਦਿੱਤਾ ਗਿਆ। ਤਾਂ ਉਹਦੇ ਵਾਸਤੇ ਚਾਰ ਲਾਈਨਾਂ ਲਿਖੀਆਂ, ਤੁਹਾਨੂੰ ਵਧੀਆ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ। ਕਹਿੰਦੇ vineshphogat ਨਾਲ ਕੀਤਾ ਬਹੁਤ ਮਾੜਾ ਜੀ, vineshphogat ਨਾਲ ਕੀਤਾ ਬਹੁਤ ਮਾੜਾ ਜੀ, ਖੌਰੇ ਕਿਹੜੀ ਗੱਲੋਂ ਇੰਨਾ ਰੱਖਿਆ ਏ ਸਾੜਾ ਜੀ। 100 ਕੁ ਗ੍ਰਾਮ ਕਹਿੰਦੇ ਭਾਰ ਇਹਦਾ ਵੱਧ ਗਿਆ। ਲੋ ਭਾਰ ਵੀ ਦੇਖੋ ਕਿੰਨਾ ਕੁ ਵਧਿਆ। ਕਹਿੰਦੇ 100 ਕੁ ਗ੍ਰਾਮ ਕਹਿੰਦੇ ਭਾਰ ਇਹਦਾ ਵੱਧ ਗਿਆ, ਉਹਦੇ ਪਿੱਛੇ ਖੁਸ਼ੀਆਂ ਦਾ ਟਾਇਮ ਲੋਕੋ ਲੱਦ ਗਿਆ। ਪੁੱਛਣ ਵਾਲਾ ਹੋਵੇ ਦੱਸੋ, ਉਹ ਪੁੱਛਣ ਵਾਲਾ ਹੋਵੇ ਦੱਸੋ, ਪਹਿਲਾਂ ਭਾਰ ਪੂਰਾ ਸੀ? ਲਾਹਨਤਾਂ ਨੇ ਪਈਆਂ, ਕੀਤਾ ਸੁਪਨਾ ਅਧੂਰਾ ਸੀ। ਖੇਡੇ ਜੋ ਓਲੰਪਿਕ, ਉਹ ਖੇਡੇ ਜੋ ਓਲੰਪਿਕ ਜਾਂਦਾ ਡਾਈਟ ਵਾਲਾ ਨਾਲ ਜੀ, ਫੇਰ ਕਿਵੇਂ ਭਾਰ ਵਾਲਾ ਛਿੜ ਗਿਆ ਜੰਜਾਲ ਜੀ। ਕਹਿੰਦੇ ਲੱਖ ਕਦੇ ਸੂਰਜ ਤਾਈਂ ਰਲ ਕੇ ਛਪਾਇਓ ਬਈ, ਉਹ ਲੱਖ ਕਦੇ ਸੂਰਜ ਤਾਈਂ ਰਲ ਕੇ ਛਪਾਇਓ ਬਈ, ਛੁਪਣਾ ਨਹੀਂ ਇਹਨੇ ਭਾਵੇਂ ਲੱਖ ਜ਼ੋਰ ਲਾਇਓ ਬਈ। ਲੱਖਾਂ ਹੀ ਦੁਆਵਾਂ ਇਸ ਧੀ ਦੇ ਲਈ ਹੋਈਆਂ ਜੀ, ਉਹ ਲੱਖਾਂ ਹੀ ਦੁਆਵਾਂ ਇਸ ਧੀ ਦੇ ਲਈ ਹੋਈਆਂ ਜੀ। ਕੱਢ ਦਿੱਤਾ ਬਾਹਰ ਜਦੋਂ, ਲੱਖਾਂ ਅੱਖਾਂ ਰੋਈਆਂ ਜੀ। ਤੇ ਮੱਲ੍ਹੀ ਸ਼ਮਸ਼ੇਰ ਇਹ ਤਾਂ ਧੱਕਾ ਬਹੁਤ ਹੋਇਆ ਜੀ, ਉਹ ਮੱਲ੍ਹੀ ਸ਼ਮਸ਼ੇਰ ਇਹ ਤਾਂ ਧੱਕਾ ਬਹੁਤ ਹੋਇਆ ਜੀ। ਮਾਣ ਸਾਡੇ ਦੇਸ਼ ਵਾਲਾ ਭੁੱਬਾਂ ਮਾਰ ਰੋਇਆ ਜੀ, ਮਾਣ ਸਾਡੇ ਦੇਸ਼ ਵਾਲਾ ਭੁੱਬਾਂ ਮਾਰ ਰੋਇਆ ਜੀ। ਸੋ ਦੋਸਤੋ, ਗੱਲਾਂ ਸੱਚੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਆਪਣਾ ਪੇਜ ਜ਼ਰੂਰ ਫਾਲੋ ਕਰ ਲਿਓ, ਸ਼ਮਸ਼ੇਰ ਸਿੰਘ ਮੱਲ੍ਹੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।